ਮੈਨੂੰ ਤੁਸੀਂ ਸਵੇਰ 4 ਵਜੇ ਤੋਂ ਇੱਥੇ ਉਹ ਕੀਤਾ ਹੋਇਆ, ਨਜ਼ਰਬੰਦ ਕੀਤਾ ਹੋਇਆ। ਇਹ ਤਾਂ ਅਨਐਲਾਨੀ ਐਮਰਜੈਂਸੀ ਹੋ ਗਈ ਹੈ। ਕਹਿ ਰਹੇ ਹੋ ਮੈਨੂੰ ਕਿਉਂ ਰੋਕ ਰਹੇ ਹੋ? ਮੈਨੂੰ ਇੱਕ ਵਾਰ ਦੱਸੋ, ਦੱਸੋ ਕਿਉਂ ਰੋਕ ਰਹੇ ਹੋ, ਕਿਉਂ ਰੋਕ ਰਹੇ ਹੋ? ਮੇਰਾ ਘਰ ਇੱਧਰ, ਤੁਸੀਂ ਦੇਖੋ ਮੁਹੱਲੇ ਵਾਲੇ ਕੀ ਸੋਚਦੇ ਹੋਣਗੇ, ਪਤਾ ਨਹੀਂ ਜ਼ਾਹਿਦਾ ਸੁਲੇਮਾਨ ਨੇ ਕੀ ਕਰਤਾ, ਕੋਈ ਮੇਰੇ ਤੇ ਚਿੱਟੇ ਦਾ ਕੇਸ ਪਾਤਾ। ਤੁਸੀਂ ਦੱਸੋ, ਮੇਰੇ ਘਰੋਂ ਚਿੱਟਾ ਨਿਕਲਿਆ, ਕੀ ਹੈ ਜਿਹੜਾ ਤੁਸੀਂ ਏਦਾਂ ਕਰ ਰਹੇ ਹੋ? ਫਿਰ ਇਹ ਤਾਂ ਮੇਰੀ ਬੇਇੱਜ਼ਤੀ ਹੋ ਰਹੀ ਹੈ ਨਾ, ਇੱਥੇ ਮੈਂ ਆਪਣੇ ਕੰਮ ਵੀ ਨਹੀਂ ਜਾ ਸਕਦੀ।
ਗੱਲ ਨਹੀਂ, ਦੇਖੋ ਤੁਹਾਨੂੰ ਪਤਾ ਤੁਹਾਡੇ ਕੰਮ ਵਧੀਆ ਨੇ, ਬਾਕੀ ਮੁਹੱਲੇ ਵਾਲਿਆਂ ਨੂੰ ਪਤਾ ਤੁਹਾਡੇ ਕੰਮ ਕਿਵੇਂ ਦੇ ਨੇ।
ਜਦੋਂ ਤੁਹਾਨੂੰ ਪਤਾ ਹੈ, ਸਾਰਾ ਕੁਝ ਪਤਾ ਹੈ, ਫਿਰ ਤੁਸੀਂ ਆਹ ਕਿਉਂ ਕਰ ਰਹੇ ਹੋ? ਐਡੀ ਬੜੀ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਅਕਾਲੀ ਦਲ ਜਿੰਦਾਬਾਦ।
ਜਦ ਸਵੇਰ ਦੇ ਨਹੀਂ ਤੁਸੀਂ ਕੁਝ ਕਰ ਸਕੇ, ਹੁਣ ਮੇਰੀ ਗੱਲ ਸੁਣੋ, ਦੇਖੋ ਤੁਸੀਂ ਕਿਆ ਕਿਆ ਹੋ ਰਿਹਾ, ਕੀ ਤਮਾਸ਼ਾ ਹੋ ਰਿਹਾ ਹੈ। ਕਾਰਨ ਤਾਂ ਦੱਸੋ, ਕਾਰਨ ਦੱਸੋ ਮੈਨੂੰ ਕੀ ਹੈ, ਬਸ ਕਾਰਨ ਦੱਸੋ ਕੀ ਕਾਰਨ ਹੈ, ਕਿਉਂ ਮੇਰੇ ਕੋਈ ਵਾਰੰਟ ਨਿਕਲਿਆ ਮੇਰੇ ਖਿਲਾਫ? ਕੋਈ ਵਾਰੰਟ ਨਾ ਮੇਰੇ ਖਿਲਾਫ। ਭਾਈ ਏਦਾਂ ਏਦਾਂ ਥੋੜੀ ਹੁੰਦਾ। ਆਹ ਕੀ ਹੋ ਰਿਹਾ ਭਾਈ, ਮੈਨੂੰ ਦੱਸੋ ਤੁਸੀਂ।
ਤੋਂ ਨਿਊਜ਼ ਬਾਲ ਦਿਖਾ ਰਿਹਾ ਕਿੱਦਾਂ ਜਾਇਦਾ ਘਰ ਦੇ ਵਿੱਚ ਬੰਦੀ ਬਣਾਇਆ ਸੀ ਜ਼ਾਹਿਦਾ ਸੁਲੇਮਾਨ।
ਕਿਸ ਚੀਜ਼ ਲਈ 15 ਮਿੰਟ ਕਰੋ ਫਿਰ, ਕਰੋ, ਮੇਰੇ ਸਾਹਮਣੇ ਕਰੋ, ਗੱਲ ਕਰੋ ਹੁਣੀ ਕਰੋ, ਮੇਰੇ ਸਾਹਮਣੇ ਕਰੋ।
ਮੋਹਾਲੀ ਦੇ ਪੁਲਿਸ ਮੁਲਾਜ਼ਮ
ਮੈਂ ਤੁਹਾਨੂੰ ਬਹੁਤ ਪਿਆਰ ਨਾਲ ਕਹਿ ਰਹੀ ਹਾਂ, ਮੈਨੂੰ ਧੱਕਾ ਕਰਨਾ ਪਏਗਾ।
ਅਸੀਂ ਵੀ ਤੁਹਾਨੂੰ ਸਿਰਫ 15-20 ਮਿੰਟ ਲਈ ਰਿਕੁਐਸਟ ਕਰ ਰਹੇ ਹਾਂ।
15-20 ਮਿੰਟ? ਮੈਂ ਤਾਂ ਬਹੁਤ 3 ਘੰਟੇ ਤੋਂ ਵੇਟ ਕਰ ਰਹੀ ਹਾਂ।
ਸਾਹਿਬ ਬਿਜ਼ੀ ਨੇ ਕਿ ਉਹ ਜਦੋਂ ਕਾਲ ਅਟੈਂਡ ਕਰ ਲੈਂਦੇ, ਅਸੀਂ ਤੁਹਾਨੂੰ
ਮੇਰੀ ਗੱਲ ਸੁਣੋ, ਮੈਂ 3 ਘੰਟੇ ਤੋਂ ਵੇਟ ਕਰ ਰਹੀ ਹਾਂ, 3 ਘੰਟੇ ਤੋਂ ਮੈਂ ਆਪਣੇ ਘਰ 'ਚ ਬੰਦ
ਸੁਬਾਹ ਦੇ ਉਹਨਾਂ ਨੂੰ ਕਹਿ ਰਹੇ ਹਾਂ ਤੁਹਾਡੇ ਨਾਲ ਗੱਲ ਕਰਵਾਉਣ ਵਾਸਤੇ।
ਨਹੀਂ,
ਇਹਨਾਂ ਨੂੰ ਵੀ ਬੋਲਿਆ।
ਉਹ ਮੈਡਮ ਫੋਨ ਨਹੀਂ ਚੱਕ ਰਹੇ ਹੈਗੇ ਜੀ। ਮੈਂ ਫੋਨ ਕੀਤਾ, ਮੈਂ ਬਲਜੀਤ ਸਰ ਨੂੰ ਵੀ ਦੱਸਿਆ, ਉਹ ਫੋਨ ਨਹੀਂ ਚੱਕ ਰਹੇ। ਇਹਨਾਂ ਦਾ ਕਹਿਣਾ ਕਿ ਉਹ ਮੀਟਿੰਗ 'ਚ ਹੈ। ਉਹਨਾਂ ਦੀ ਮੀਟਿੰਗ ਤਾਂ ਸਰ 2 ਵਜੇ ਤੱਕ ਨਹੀਂ ਖਤਮ ਹੋਣੀ।
ਨਹੀਂ, ਕੋਈ ਗੱਲ ਨਹੀਂ, 10-15 ਮਿੰਟ।
ਨਹੀਂ ਸਰ, 2 ਵਜੇ ਤੱਕ
ਮੈਂ ਨਹੀਂ ਰੋਕ ਸਕਦੀ, ਮੇਰਾ ਜੋ ਮਰਜ਼ੀ ਹੈ ਤੁਸੀਂ ਕਰਨਾ, ਮੈਨੂੰ ਜੋ ਮਰਜ਼ੀ ਕਰ ਲਓ।
ਨਹੀਂ,
ਬਸ ਪਿੱਛੇ ਹੋ, ਮੈਂ ਕਹਿ ਰਹੀ ਹਾਂ ਤੁਹਾਨੂੰ।
ਹੋ ਰਹੀ ਹੈ, ਧੱਕੇ ਨਾਲ ਧੱਕਾ ਮੁੱਕੀ ਹੋ ਰਹੀ ਹੈ। ਲਾਈਵ ਚਲੋ
ਚਲੋ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ
ਜਾ ਰਿਹਾ ਸੀ। ਆਹ ਪੁਲਿਸ ਦਾ ਧੱਕਾ, ਜ਼ਾਹਿਦਾ ਸੁਲੇਮਾਨ ਨੂੰ ਰੋਕਿਆ ਜਾ ਰਿਹਾ ਹੈ।
ਸ਼੍ਰੋਮਣੀ ਅਕਾਲੀ ਦਲ ਸਰਕਾਰ, ਅਕਾਲੀ ਦਲ ਸਰਕਾਰ ਲਿਖਤੀ ਰੂਪ ਵਿੱਚ ਹੋਣਗੇ।
ਆਰਾਮ ਨਾਲ। ਨਹੀਂ, ਮੈਂ ਹੱਥ ਲਾ ਰਿਹਾ ਉਹਨਾਂ ਨੂੰ, ਮੇਰੇ ਹੱਥ ਦੇ ਕੰਪਿਊਟਰ।
ਪੰਜਾਬ ਸਰਕਾਰ, ਪੰਜਾਬ ਸਰਕਾਰ।
ਮੇਰੇ ਵਰਕਰ ਨੂੰ ਕਿਸ ਤਰੀਕੇ ਨਾਲ ਟ੍ਰੀਟ ਕੀਤਾ ਜਾ ਰਿਹਾ।
ਦਾਦ
ਇੰਨੀ ਪਹਿਲਾਂ ਮੇਰੀ ਗੱਲ ਸੁਣੋ।
ਇੱਕ ਮਿੰਟ ਬਲਜੀਤ।
ਸਰਕਾਰ ਇਹੀ ਨਹੀਂ ਰਹਿਣੀ, ਇਹ ਆਊਗੀ ਸਰਕਾਰ ਸਾਡੀ, ਇਹੀ ਨਹੀਂ ਰਹਿਣੀ ਸਰਕਾਰ।
ਕੋਈ ਲਿਖਤੀ
ਗਿਣਤੀ ਨੂੰ ਜਨਾਬ ਤੁਸੀਂ ਨਿਗਾਹ ਜਨਾਬ ਤੁਸੀਂ।
ਕੋਈ ਲਿਖਤੀ ਆਰਡਰ ਤਾਂ ਨਹੀਂ ਹੈ?
ਮੈਨੂੰ ਦੱਸੋ, ਪਹਿਲਾਂ ਤਾਂ ਮੈਨੂੰ ਕਾਰਨ ਦੱਸੋ ਵੀ ਮੈਨੂੰ ਕਿਉਂ ਇੱਥੇ ਏਦਾਂ ਕੀਤਾ ਜਾ ਰਿਹਾ। ਬਸ ਤੁਹਾਡੇ ਕੋਲ ਕੋਈ ਜਵਾਬ ਹੈ?
ਲਾਅ ਐਂਡ ਆਰਡਰ ਪ੍ਰੋਬਲਮ ਹੈ।
ਕਿਆ ਕੀ ਮੈਂ
ਕੀ ਲੈਣ ਆਰਡਰ ਕੀ? ਅਸੀਂ ਅਸਲਾ ਚੱਕਿਆ?
ਨਹੀਂ ਸਰ, ਮੈਨੂੰ ਇਹ ਦੱਸੋ ਸਾਡੇ ਕੋਲ ਕੀ ਹੈ? ਅਸੀਂ ਤਾਂ
ਇਹ ਆ ਗੁੰਡੇ ਆ ਅਸੀਂ।
ਕੋਈ ਬੰਦਾ ਤੁਹਾਨੂੰ ਐਸਾ ਲੱਗ ਰਿਹਾ?
ਆਰਡਰ ਕਿਹੜੇ
ਜਿੱਥੇ ਲਾਉਣਾ ਉੱਥੇ ਤਾਂ ਕਰਦੇ ਨਹੀਂ ਯਾਰ ਹੈ ਜੀ।
ਲਿਓ ਜੀ, order ਦੇ ਦਿਓ। ਆਰਡਰ ਵੀ ਦੇਣਾ ਕੋਈ ਇੱਥੇ ਅੰਦਰ ਦੇਖੋ, ਆਰਡਰ ਦਵੋ ਜੀ, ਆਰਡਰ।
ਗੱਲ ਪਤਾ ਕੀ ਹੈ?
ਵੀਰੇ, ਬਹੁਤ ਧੱਕਾ।
ਸਾਡਾ ਨਾ ਕੋਈ ਨਾ ਸਾਡੇ ਕੋਲ ਕੋਈ ਅਸਲਾ ਨਾ ਕੋਈ ਸਾਡੇ ਗੁੰਡਾ ਅਨਸਰ ਹੈ।
ਕਾਰੋਬਾਰ ਤੇ ਉਹ ਕਰ ਰਹੇ ਹੋ,
ਮੇਰੀ ਗੱਲ ਨਾ, ਬੇਟੀ ਨੂੰ ਜਾਣ ਦਿਓ ਕੱਲੀ ਨੂੰ, ਅਸੀਂ ਬੈਠੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਵਧੋ ਅੱਗੇ ਵਧੋ।
ਭਾਈ, ਕਿਉਂ ਭਾਈ, ਕਿਉਂ ਇੰਨਾ ਧੱਕਾ? ਕਿਉਂ ਲੋਕਤੰਤਰ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ? ਇਹ ਕੀ ਗੱਲ ਕਰ ਰਹੇ ਹੋ ਤੁਸੀਂ? ਮੇਰਾ
ਪੰਜਾਬ ਸਰਕਾਰ ਮੁਰਦਾਬਾਦ!
ਮੇਰੀ ਗੱਲ ਸੁਣੋ, ਮੈਨੂੰ ਕੱਲੇ ਨੂੰ ਜਾਣ ਦੋ ਸਾਰੇ।
ਉਹ ਸਾਰੀ ਜਨਤਾ ਇੱਥੇ ਸਾਡੀ ਅਰੈਸਟ ਪਾਉਣੀ ਹੈ ਭਾਈ, ਸਾਡੀ ਅਰੈਸਟ ਪਾ ਲਓ।
ਹੈਗਾ ਸਵੇਰ 4 ਵਜੇ ਦੇ ਇਹ ਆ ਕੇ ਫੋਰਸ ਜਿਹੜੀ ਹੈ ਮੇਰੇ ਘਰ ਅਨ ਐਲਾਨੀ ਐਮਰਜੈਂਸੀ ਦੀ ਤਰ੍ਹਾਂ ਪੂਰਾ ਮੇਰਾ ਘਰ ਚਾਰੋਂ ਪਾਸੇ ਤੋਂ ਘੇਰਿਆ ਹੋਇਆ ਹੈ। ਇਸ ਕੋਈ ਵੀ ਐਸਾ ਰਸਤਾ ਨਹੀਂ ਜਿੱਥੇ ਇਹਨਾਂ ਨੇ ਫੋਰਸ ਨਹੀਂ ਲਗਾਈ ਹੋਈ। ਮੈਨੂੰ ਇਹ ਦੱਸ ਨਹੀਂ ਰਹੇ ਹੈਗੇ ਕਿ ਕਿਉਂ ਕਿਉਂ ਇਹ ਇਸ ਤਰੀਕੇ ਨਾਲ ਕਰ ਰਹੇ ਨੇ। ਤੁਸੀਂ ਇਹਨਾਂ ਤੋਂ ਖੁਦ ਪੁੱਛੋ ਕਿ ਇਹਨਾਂ ਨੂੰ ਕੀ ਖਤਰਾ ਹੈ, ਮੈਨੇ ਐਸਾ ਕੀ ਕੀਤਾ, ਮੇਰੇ ਘਰ 'ਚੋਂ ਕੋਈ ਹਥਿਆਰ ਮਿਲੇ ਨੇ ਜਾਂ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਤਾਂ ਤਾਂ ਇਹ ਸੋਚਣ। ਪੂਰਾ ਮਹੱਲਾ ਦੇਖ ਰਿਹਾ ਕਿ ਕੀ ਹੋ ਰਿਹਾ, ਇਹ ਕੁਝ ਵੀ ਨਹੀਂ ਦੱਸ ਰਹੇ ਹੈਗੇ। ਜੇ ਇਹ ਦੱਸ ਸਕਦੇ ਨੇ ਤਾਂ ਇਹਨਾਂ ਤੋਂ ਪੁੱਛ ਲਓ ਕਿ ਇਹ ਕਿਉਂ ਆਏ ਨੇ।
ਕਦੋਂ ਤੋਂ ਨਜ਼ਰਬੰਦ ਕੀਤਾ ਤੁਹਾਨੂੰ?
ਸਵੇਰ 4 ਵਜੇ ਤੋਂ, ਸਵੇਰ 4 ਵਜੇ ਤੋਂ। ਜਦੋਂ ਦਾ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ, ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗੀ ਆ। ਮੈਂ ਕਿਹਾ ਕਾਹਦੇ ਲਈ ਲੱਗੀ ਆ? ਮੈਂ ਫੇਰ ਸੋ ਗਈ। ਮੈਂ ਕਿਹਾ ਚਲੋ ਕੋਈ ਹੋਏਗਾ ਇੱਦਾਂ ਇੱਦਾਂ ਕਰਕੇ ਕੁਝ ਕੰਮ। ਉਹ ਕਹਿੰਦੇ ਤੁਹਾਡੇ ਬਾਰੇ ਪੁੱਛ ਰਹੇ ਸੀ। ਮੈਂ ਕਿਹਾ ਸ਼ਾਇਦ ਮੈंने ਜਾਣਾ ਹੈ ਤਾਂ ਕਰਕੇ ਚੰਡੀਗੜ੍ਹ। ਮੈਂ ਕਿਹਾ ਵਰਕਰ ਵੀ ਕਹੀ ਜਾ ਰਹੇ ਨੇ ਵੀ ਆਪਾਂ ਨੇ ਜਾਣਾ ਹੈ, ਜਾਣਾ ਹੈ, ਜਾਣਾ ਹੈ। ਉਹ ਆਪਾਂ ਨੂੰ ਵੀ ਪਤਾ ਕਿ ਕਿਉਂ ਕਰ ਰਹੇ ਨੇ ਇਹ, ਕਿਉਂਕਿ ਅੱਜ Majithiya ਸਾਹਿਬ ਦੀ ਉੱਥੇ ਪੇਸ਼ੀ ਹੈ ਮੋਹਾਲੀ ਕੋਰਟ 'ਚ। ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿਹੜੇ ਲੋਕ ਨੇ ਇਹ ਜਾਣਗੇ ਇਕੱਠੇ ਹੋ ਕੇ। ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਨੇ ਜਿਹੜੀ ਇਹ ਪੰਜਾਬ ਸਰਕਾਰ ਹੈ, ਇਹਨਾਂ ਨੇ ਝੂਠੇ ਪਰਚੇ ਕਰਕੇ Majithiya ਸਾਹਿਬ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਹੁਣ ਇਹ ਅਕਾਲੀ ਜਿੰਨੇ ਵੀ ਵਰਕਰ ਨੇ, ਉਹਨਾਂ ਨੇ ਇਹਨਾਂ ਨੇ ਸਾਰਿਆਂ ਨੂੰ ਇਹ ਡਿਟੇਨ ਕੀਤਾ ਹੋਇਆ। ਇਹਨਾਂ ਦੀ ਇਹੀ ਮਨਸ਼ਾ, ਇਹੀ ਕਾਰਨ ਹੈ ਜੀ। ਤੁਸੀਂ ਇਹੀ ਦੱਸ ਦਿਓ ਨਾ, ਇਹ ਹੈ ਕਾਰਨ?
ਇਹੀ ਕਹਿੰਦੇ ਹੋ ਨਾ ਤੁਸੀਂ।
ਤੁਸੀਂ ਆ ਤਾਂ ਇਹ ਮੰਨ ਲਓ ਵੀ ਤੁਸੀਂ ਤਾਂ ਕਰ ਰਹੇ ਹੋ।
ਤੁਸੀਂ ਮੈਂ ਕੋਈ ਮੰਨੋ ਤਾਂ
ਤੁਸੀਂ ਦੱਸੋ ਨਾ ਵੀ ਇਹੀ ਕਾਰਨ ਹੈ। ਪੰਜਾਬ ਸਰਕਾਰ ਡਰੀ ਹੋਈ ਹੈ, ਇਹ ਸਾਰੀ ਜਿਹੜੀ ਪੁਲਿਸ ਹੈ ਸਾਰੀ ਮਿਲੀ ਹੋਈ ਹੈ, ਇਹੀ ਹੋ ਰਹੀ ਹੈ, ਮਿਲੀ ਭੁਗਤ ਹੋ ਰਹੀ ਹੈ। ਤੁਸੀਂ ਆਪਣੀ ਡਿਊਟੀ ਕਰੋ ਨਾ। ਅਗਰ ਤੁਹਾਡੇ ਕੋਲ ਆਰਡਰ ਹੈ ਤਾਂ ਦਿਓ ਸਾਨੂੰ, ਅਸੀਂ ਨਹੀਂ ਜਾਂਦੇ ਹੈਗੇ। ਸਾਡੇ ਖਿਲਾਫ ਕੋਈ FIR ਹੋਈ ਹੈ ਤਾਂ ਦੱਸੋ। ਤੁਸੀਂ ਬਿਨਾਂ ਮਤਲਬ ਮੇਰੇ ਕੰਮਾਂ ਤੋਂ, ਮੈंने ਪਹਿਲਾਂ ਸਵੇਰ ਸਵੇਰ ਦੇਖੋ ਦੋ ਚਾਰ ਮਰਗਾਂ ਜਿਵੇਂ ਹੋ ਜਾਂਦੀਆਂ ਨੇ, ਸਵੇਰੇ ਸਵੇਰੇ ਬੰਦੇ ਨੇ ਜਾਣਾ ਹੁੰਦਾ। ਮੈਂ ਸਵੇਰੇ 7-8 ਵਜੇ ਏਦਾਂ ਤਿਆਰ ਹੋ ਕੇ ਰੋਜ਼ ਪਿੰਡਾਂ 'ਚ ਕਦੇ ਕਿਤੇ ਜਾਣਾ ਹੁੰਦਾ। ਉਹ ਇਹ ਸਾਰੇ ਇਹਨਾਂ ਨੇ ਪ੍ਰੋਗਰਾਮ ਜਿਹੜੇ ਨੇ ਰੱਦ ਕਰਵਾ ਦਿੱਤੇ ਨੇ। ਹੁਣ ਮੇਰਾ ਜਾਣਾ, ਮੇਰੀ ਉੱਥੇ ਰਜਿਸਟਰੀ ਹੈ, ਇਹ ਉੱਥੇ ਨਹੀਂ ਜਾਣ ਦੇ ਰਹੇ ਹੈਗੇ। ਕਹਿੰਦੇ ਥੋੜੀ ਦੇਰ ਰੁਕ ਜਾਓ। ਹੁਣ ਇਹਨਾਂ ਤੋਂ ਪੁੱਛ ਲਓ ਵੀ ਇਹ ਕੀ ਕਹਿ ਰਹੇ ਨੇ।
ਕੀ ਲੱਗਦਾ, ਧੱਕਾ ਹੋ ਰਿਹਾ?
ਧੱਕਾ ਸ਼ਰੇਆਮ।
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਰੇਆਮ ਹੋ ਰਿਹਾ।
ਨਾ ਇਹਨਾਂ ਕੋਲੇ ਕੋਈ ਪ੍ਰੂਫ ਹੈ, ਨਾ ਵਾਸਤਾ ਰੋਕਣ ਦਾ ਕੁਝ ਹੈ ਤਾਂ ਹੈ ਨਹੀਂ।
ਹਾਂਜੀ, ਇਹਨਾਂ ਤੋਂ ਪੁੱਛੋ ਤਾਂ ਸਹੀ ਵੀ ਰੋਕ ਕਿਉਂ ਰਹੇ ਨੇ। ਦੇਖੋ ਫਿਰ ਧੱਕੇ ਦੁੱਕੀ ਕੀਤੀ ਜਾ ਰਹੀ ਹੈ।
ਸਦਾ ਭਗਵੰਤ ਮਾਨ ਦੀ ਸਰਕਾਰ ਰਹਿਣੀ।
ਉਹ ਸਦਾ ਨਹੀਂ ਰਹਿਣਾ, ਇਹੀ ਪਬਲਿਕ ਨੇ ਬਣਾਇਆ, ਇਹੀ ਪਬਲਿਕ ਮੂੰਹ ਤੇ ਮੂੰਹ ਸਿੱਟੂਗੀ।
ਜੇ ਮੇਰੇ ਮਨ 'ਚ ਜੇ ਮੇਰੇ ਮਨ 'ਚ ਐਦਾਂ ਹੁੰਦਾ ਤਾਂ ਮੈਂ ਇੱਥੇ ਲੇਡੀਜ਼ ਮੈਂ ਵੀ ਲਿਆ ਕੇ ਧੱਕਾ ਮੁੱਕੀ ਕਰਾ ਸਕਦੀ ਸੀ। ਹੁਣ ਸਾਰੇ ਜੈਂਟਸ ਨੇ, ਜੇ ਲੇਡੀਜ਼ ਨੂੰ ਕੁਝ ਕਹਿੰਦੇ ਨੇ ਤਾਂ ਮੈਨੂੰ ਫੜ ਲਿਆ, ਜੇ ਇਹ ਕੁਝ ਕਹਿੰਦੇ ਨੇ ਤਾਂ ਫਿਰ ਇਹਨੇ ਫਿਰ ਕਾਨੂੰਨ ਯਾਦ ਆਉਂਦਾ।
ਫਿਰ ਕਾਨੂੰਨ ਯਾਦ ਆਊਗਾ ਇਹਨਾਂ ਦੇ।
ਜੇ ਮੈਂ ਏਦਾਂ ਧੱਕਾ ਕਰੂੰਗੀ ਫਿਰ ਵੀ ਕਾਨੂੰਨ ਹੈ। ਮਤਲਬ ਸਾਡੇ ਲਈ ਤਾਂ ਦੋਨੋਂ ਪਾਸੇ ਕਾਨੂੰਨ ਹੈ, ਇਹਨਾਂ ਲਈ ਕੋਈ ਕਾਨੂੰਨ ਨਹੀਂ ਹੈ। ਮੈਂ ਹੁਣ ਇਹੀ ਕਹਿ ਰਹੀ ਹਾਂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾਣ, ਅਰੈਸਟ ਕਰ ਲੈਣ, ਜੋ ਮਰਜ਼ੀ ਕਰ ਲੈਣ, ਮੈਂ ਆਪਣੇ ਕੰਮ ਤੇ ਜਾਣਾ ਹੀ ਜਾਣਾ ਹੈ। ਜਾਂ ਫਿਰ ਜੋ ਵੀ ਇਹਨਾਂ ਕੋਲ ਮੇਰੇ ਖਿਲਾਫ ਕੋਈ ਉਹ ਹੈ ਉਹ ਦੱਸਣ, ਕੁਝ ਵੀ ਮੇਰੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਦੱਸਣ, ਮੈਂ ਤਾਂ ਰੁਕੂੰਗੀ, ਨਹੀਂ ਮੈਂ ਰੁਕਣਾ ਨਹੀਂ ਹੈ ਬਸ। ਹੁਣ ਤੁਸੀਂ ਦੱਸ ਦਿਓ, ਤੁਹਾਡੀ ਗੱਲਬਾਤ ਹੋ ਗਈ ਹੈ?
ਹੋ ਰਹੀ ਬੜੀ ਗੱਲ, ਅਫਸਰ ਗੱਲ ਚਲੋ ਜੀ, ਚਲੋ ਚਲੋ ਚਲੋ, ਵੇਟ ਕਰ ਲਓ ਪਲੀਜ਼, ਵੇਟ ਕਰ ਲਓ 15 ਮਿੰਟ, ਅਫਸਰ ਥੋੜੀ ਮੀਟਿੰਗ।
ਹੋ ਰਹੀ ਹੈ ਵੀਰੇ, ਕਿੰਨਾ?
ਤੁਸੀਂ ਅਰੈਸਟ ਕਰ ਲਓ।
ਅਰੈਸਟ ਕੋਈ ਗੱਲ ਨਹੀਂ, ਜੇ ਲੋੜ ਵੀ ਤਾਂ ਕਰ ਬਸ ਫਿਰ ਅਰੈਸਟ ਕਰ ਲਓ ਬਲਜੀਤ ਜੀ, ਅਰੈਸਟ ਕਰ ਲਓ। ਨਹੀਂ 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 ਬਿੱਲ ਬਿੱਲ ਨਹੀਂ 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 ਨਹੀਂ, ਨਾ ਨਾ, ਬਿਲਕੁਲ ਆਪ ਖੜੀ ਮਾਰ ਬਸ। ਚਲ ਆਓ ਜੀ, ਆਓ, ਆ ਜਾਓ। ਅਰੈਸਟ ਪਾਓ, ਅਰੈਸਟ ਕਰੋ।
malerkotla ਪੁਲਿਸ ਮੁਰਦਾਬਾਦ, malerkotla ਪੁਲਿਸ ਮੁਰਦਾਬਾਦ, malerkotla ਪੁਲਿਸ ਮੁਰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਅਕਾਲੀ ਦਲ ਜਿੰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਨਹੀਂ ਨਹੀਂ, ਤੁਸੀਂ ਕਰ ਲਓ ਫਿਰ।
ਮਤਲਬ ਕੀ ਹੈ ਸਾਡੀ ਬੇਇੱਜ਼ਤੀ ਕਰਨ ਦਾ? ਜੇ ਬੈਠਣਾ ਦੱਸੋ ਸਾਨੂੰ ਕਾਹਦੇ ਵਾਸਤੇ ਬੈਠੀਏ?
ਕੋਈ ਸ਼ਿਕਾਇਤ ਆਈ ਹੈ ਮੈਨੂੰ ਤਾਂ ਮੈਂ ਬੈਠ ਕੇ ਗੱਲ ਕਰਾਂ ਨਾ।
ਤੁਸੀਂ ਫੋਰਸ ਲਾਤੀ ਸਾਨੂੰ ਧੱਕੇ ਮਾਰੋ।
ਤੁਹਾਡੇ ਕੋਲੇ ਕੋਈ ਵਾਰੰਟ ਹੈ?
ਨਹੀਂ, ਜੇ ਸਾਡੇ ਕੋਲ ਕੋਈ ਖਿਲਾਫ ਹੈ। ਗੱਲ ਤਾਂ ਸੁਣੋ ਵੀ ਇਹਨਾਂ ਦੇ ਇਕੱਲੇ ਜਾਣ ਨਾਲ ਕੋਈ ਕਿਲਾ ਸਰ ਤਾਂ ਨਹੀਂ ਹੋਣ ਲੱਗਿਆ ਵੀ ਜਾ ਕੇ ਚੰਡੀਗੜ੍ਹ ਇਹਨਾਂ ਨੇ ਫਤਿਹ ਕਰ ਦੇਣਾ।
ਹਾਂ ਹਾਂ, ਇਹ ਤਾਂ ਗੱਲ ਹੈ।
ਅਸੀਂ ਵਰਕਰ ਸਾਰੇ ਖੜੇ ਆ ਤੁਹਾਡੇ ਕੋਲੇ, ਇਹਨਾਂ ਨੂੰ ਤਾਂ ਇਕੱਲਿਆਂ ਨੂੰ ਜਾਣ ਦਿਓ।
ਮੈਨੂੰ ਕਰਨਾ ਫਿਰ ਐਂ ਕਰੋ, ਚਲੋ ਮੈਨੂੰ ਇਕੱਲੇ ਨੂੰ ਰੱਖ ਲਓ, ਇਹਨਾਂ ਨੂੰ ਸਾਰਿਆਂ ਨੂੰ ਜਾਣ ਦਿਓ।
ਇੱਕ ਮੇਰੀ ਗੱਲ ਸੁਣੋ। ਹਲੋ, ਇੱਕ ਇੱਕ ਡਰਾਈਵਰ।
ਫਿਰ ਠੀਕ ਹੈ, ਇਹਨਾਂ ਨੂੰ ਤਾਂ ਨਹੀਂ ਤੁਸੀਂ ਰੋਕ ਸਕਦੇ, ਮੈਨੂੰ ਰੋਕਣਾ। ਚਲੋ ਤੁਸੀਂ ਜਾਓ ਜੀ, ਸਾਰੇ ਜਾਓ।
ਮੇਰੀ ਗੱਲ
ਕੋਈ ਗੱਲ ਨਹੀਂ, ਇਹਨਾਂ ਨੂੰ ਜਾਣ ਦਿਓ ਸਾਰਿਆਂ ਨੂੰ।
ਇੱਕ ਡਰਾਈਵਰ, ਇੱਕ ਇਹ।
ਤੁਸੀਂ ਜੋ ਭਾਜੀ ਮੇਰੀ ਗੱਲ ਸੁਣੋ, ਤੁਸੀਂ ਮੈਂ ਤੁਸੀਂ ਬਹਿ ਜਾਓ, ਜੋ ਮਰਜ਼ੀ ਜਾਵੇ, ਪਲੀਜ਼ ਤੁਸੀਂ ਬੈਠੋ ਅੰਦਰ, ਠੀਕ ਹੈ?
ਠੀਕ ਹੈ, ਠੀਕ ਹੈ।
ਬੇਨਤੀ ਹੈ।
ਠੀਕ ਹੈ, ਆ ਜਾਓ ਪੁੱਤ, ਆ ਜਾਓ, ਚਲੋ ਪੁੱਤ, ਚਲੋ ਪੁੱਤ, ਚਲੋ ਜੀ।
ਠੀਕ ਹੈ, ਤੁਸੀਂ ਬੈਠੋ।
ਨਹੀਂ ਨਹੀਂ, ਤੁਸੀਂ ਦੇਖੋ ਮੇਰੀ ਗੱਲ ਸੁਣੋ।
ਜਿਹਨੇ ਜਾਣਾ ਬਾਕੀ ਜਾਓ, ਇਹ ਸਭ ਜਾਂਦੇ ਆ।
ਅਸੀਂ ਆਪਣੇ ਮੈਡਮ ਦੇ ਨਾਲ ਜਾਵਾਂਗੇ, ਮੈਡਮ ਨੂੰ ਨਾਲ ਲੈ ਕੇ ਜਾਵਾਂਗੇ, ਅਸੀਂ ਐਵੇਂ ਥੋੜੀ ਜਾਵਾਂਗੇ, ਐਂ ਇਕੱਲੇ ਨਹੀਂ ਅਸੀਂ ਜਾਂਦੇ।
ਕਾਨੂੰਨ ਦੇ ਖਿਲਾਫ ਕਰ ਰਹੇ
ਕੁਝ ਵੀ ਨਹੀਂ ਕਰ ਰਹੇ, ਦੱਸੋ, ਜਾਣ ਵੀ ਨਹੀਂ ਦੇ ਰਹੇ।
ਕਿਉਂ ਰਹੇ ਹੋ?
ਜਾਂ ਤਾਂ ਕੋਈ ਕਾਨੂੰਨ ਦੇ ਖਿਲਾਫ ਕੁਝ ਅਸੀਂ ਕਰ ਰਹੇ ਹੋ, ਸਾਡੀ ਕੋਈ ਪਲੈਨਿੰਗ ਤੁਹਾਨੂੰ ਪਤਾ ਲੱਗੀ ਹੋਵੇ।
ਪ੍ਰੋਟੈਸਟ ਵੀ ਨਹੀਂ ਕਰੀ ਹੈਗੀ।
ਹਾਂ, ਕਿਸੇ ਨੂੰ ਕਿਹਾ ਨਹੀਂ ਅਸੀਂ ਜਾਣ ਨੂੰ।
ਨਾਰਾਜ਼ਗੀ ਦਿਖਾ ਰਹੇ।
ਮਹਿਜ ਪਤਾ ਕੀ ਹੈ, ਅਸੀਂ ਤਾਂ ਮੰਡੀ ਚੋਂ ਇਸ ਕਰਕੇ ਆ ਗਏ, ਸਾਨੂੰ ਤਾਂ ਇਹ ਕੋਈ ਗੱਲ ਦਾ ਵੀ ਇੱਥੇ ਪਤਾ ਨਹੀਂ ਕੀ ਗੱਲ ਹੋ ਗਈ ਘਰੇ, ਸਾਡਾ ਕੋਈ ਇਹ ਕੋਈ ਪ੍ਰੋਗਰਾਮ ਜਥੇਦਾਰ ਨਾ ਹੁੰਦਾ ਪਿੰਡਾਂ ਦੇ ਸਾਡੇ ਨਾਲ, ਜੇ ਕੋਈ ਇਹੋ ਜਿਹਾ ਕੰਮ ਹੁੰਦਾ।
ਉਹਨਾਂ ਨੂੰ ਵੀ ਇਦਾਂ ਹੀ ਕੀਤਾ ਹੋਇਆ।
ਨਹੀਂ, ਮੈਂ ਕੀ ਕਹਿਣਾ, ਚਲੋ ਉਹਨਾਂ ਨੂੰ ਕੀਤਾ ਹੋਇਆ, ਪਰ ਗੱਲ ਤਾਂ ਇਹ ਹੈ ਵੀ
ਉਹਨਾਂ ਨੇ ਮੈਂ ਫੋਨ ਕੀਤੇ ਨੇ, ਜਿਨ੍ਹਾਂ ਨੇ ਦੋ ਚਾਰ ਬੰਦਿਆਂ ਨੇ ਜਾਣਾ ਸੀ ਨਾ, ਉਹ ਸਾਰਿਆਂ ਨੂੰ ਤੁਸੀਂ ਨਜ਼ਰਬੰਦ ਕੀਤਾ ਹੋਇਆ, ਉਹਨਾਂ ਨੂੰ ਵੀ ਘਰਾਂ 'ਚ ਬੰਦ ਕੀਤਾ ਹੋਇਆ। ਤੁਸੀਂ ਦੇਖੋ ਕਿੱਡਾ ਧੱਕਾ, ਕੀ ਖਤਰਾ ਕੀ ਹੈ ਤੁਹਾਨੂੰ ਸਾਡੇ ਜਾਨ ਨਾਲ, ਕੀ ਖਤਰਾ ਹੋ ਰਿਹਾ?
ਇੱਕ ਵਾਰ ਬੋਲੋ ਤਾਂ ਸਹੀ ਵੀ ਕਿਉਂ ਕਰ ਰਹੇ ਹੋ?
ਸਰਕਾਰ ਡਰੀ ਪਈ ਹੈ, ਸਰਕਾਰ ਡਰ ਗਈ।
ਆ ਬਾਈ, ਆ ਇਹਨਾਂ ਨੂੰ ਤੁਸੀਂ ਕੀ ਜਵਾਬ
ਜਮੀਲੁਰ ਰਹਿਮਾਨ ਨੂੰ ਡਰ ਪਿਆ ਹੋਇਆ।
ਸਰਕਾਰ ਡਰ ਗਈ।
ਉਹੀ ਕਹਿਣਾ।
ਪੰਜਾਬ ਸਰਕਾਰ ਡਰ ਗਈ।
ਪੰਜਾਬ ਸਰਕਾਰ ਤਾਂ ਜੀ ਡਰੀ ਹੋਈ ਆ।
ਫੇਲ ਹੋ ਗਈ।
ਫੇਲ ਹੋ ਗਈ,
ਸਾਨੂੰ 2 ਮਿੰਟ ਵੇਟ ਕਰ ਲਓ, ਅੰਦਰ ਬੈਠ ਕੇ ਗੱਲ ਕਰੋ ਨਾ ਜਿਹੜੀ ਕਰਨੀ ਹੈ। ਸਰ ਕਹਿ ਰਹੇ ਨੇ ਟਾਈਮ ਦੋ।
20 ਮਿੰਟ ਦੇ ਦਿਓ, ਆਜੋ।
ਲਾਈਵ ਹੋ ਜਾਣੇ ਅੰਦਰੋਂ।
ਆਜੋ।
ਇਹਨਾਂ ਨਾਲ ਗੱਲ ਕਰ ਲਓ।
ਆਜੋ।